ਬਵਾਸੀਰ ਵਾਸਤੇ ਇਹ ਗੋਲੀਆਂ ਬਣਾਉਣੇ ਹੁੰਦੇ ਆ ਜੀ, ਜਿਹਦੇ ਨਾਲ ਬਹੁਤ ਜ਼ਿਆਦਾ ਮਰੀਜ਼ ਠੀਕ ਹੋਏ ਨੇ ਆਪਰੇਸ਼ਨ ਤੋਂ ਮਗਰੋਂ ਵੀ। ਇਹ ਚਾਹੇ ਕਿਸੇ ਵੀ ਕਿਸਮ ਦਾ ਬਵਾਸੀਰ ਹੋਵੇ, ਹਰੇਕ ਲਈ ਲਾਭਦਾਇਕ ਨੇ ਜੀ। ਇਹਦੇ ਲਈ ਤਿੰਨ ਚੀਜ਼ਾਂ ਨੇਗੀਆਂ, 1 ਤੋਲਾ ਰਸੌਂਤ, 1 ਤੋਲਾ ਆਲੂਆ ਅਤੇ 1 ਤੋਲਾ ਹੀ ਲੈਣੀਆਂ ਨੇ ਆਪਾਂ ਨੇ ਨਿੰਮ ਦੀਆਂ ਨਮੋਲੀਆਂ। ਜਿਹੜਾ ਆਲੂ ਆ ਉਹ ਥੋੜ੍ਹਾ ਸਖਤ ਹੁੰਦਾ ਗਾ, ਉਹਨੂੰ ਸਭ ਤੋਂ ਪਹਿਲਾਂ ਕੁੱਟਣਾ ਗਾ। ਜਿਹਨੂੰ ਜ਼ਿਆਦਾ ਪ੍ਰੋਬਲਮ ਆ ਉਹ 2-2 ਤੋਲੇ ਵੀ ਲੈ ਸਕਦਾ ਗਾ। ਅਤੇ ਆਲੂਏ ਨੂੰ ਕੁੱਟਣ ਲੱਗ ਗਏ ਜੀ। ਪਹਿਲਾਂ ਛੋਟੇ ਮੋਮ ਜਿਸਤੇ ਦੇ ਵਿੱਚ ਮੈਂ ਇਹਨਾਂ ਨੂੰ ਕੁੱਟ ਲਿਆ। ਥੋੜ੍ਹਾ ਜਿਹਾ ਮੋਟਾ ਡੰਡਾ ਲੈ ਕੇ ਉਹਦੇ ਨਾਲ ਸੱਟ ਲਾ ਲਈ। ਕੁੱਟਣਾ ਬਹੁਤ ਔਖਾ ਹੁੰਦਾ ਗਾ। ਅਤੇ ਹੁਣ ਇਹਨੂੰ ਬਾਹਰ ਕੱਢ ਲਿਆ। ਹੁਣ ਰਸੌਂਤ ਅਤੇ ਨਿੰਮ ਦੀਆਂ ਨਮੋਲੀਆਂ ਦੋਨੇ ਕੁੱਟ ਲਈਆਂ। ਆਲੂਆ ਸਖਤ ਤੀ, ਉਹਦੀਆਂ ਜਿਹੜੀਆਂ ਗੋਲੀਆਂ ਨਹੀਂ ਬਣੀਆਂ। ਗੈਸ ਦੇ ਉੱਤੇ ਪਾਣੀ ਰੱਖ ਕੇ ਥੋੜ੍ਹਾ ਜਿਹਾ ਗਰਮ ਅਤੇ ਗੈਸ ਚੱਲਦੀ ਹੈ ਜੀ। ਹੁਣ ਆਲੂਆ ਜਿਹੜਾ ਉਹ ਚੰਗੀ ਤਰ੍ਹਾਂ ਘੋਲ ਲਓ। ਜਿੰਨਾ ਚਿਰ ਇਹ ਘੁਲਦਾ ਨਹੀਂ, ਉਨਾ ਚਿਰ ਹਿਲਾਈ ਚੱਲੋ। ਹੁਣ ਨਮੋਲੀਆਂ ਅਤੇ ਰਸੌਂਤ ਇਹਦੇ ਵਿੱਚ ਪਾ ਲਓ। ਹਜੇ ਗੋਲੀਆਂ ਵੱਟੀਆਂ ਨਹੀਂ ਜਾਂਦੀਆਂ ਜੀ। ਦੁਬਾਰੇ ਫੇਰ ਗੈਸ 'ਤੇ ਰੱਖ ਕੇ ਪਾਣੀ ਆ ਜਿਹੜਾ ਮਚਾ ਲਓ। ਪਾਣੀ ਥੋੜ੍ਹਾ ਵੱਧ ਸੀਗਾ। ਅਤੇ ਹੁਣ ਜਿੰਨਾ ਚਿਰ ਪਾਣੀ ਮੱਚਦਾ ਨਹੀਂ, ਉਨਾ ਚਿਰ ਤੁਸੀਂ ਗੈਸ 'ਤੇ ਰੱਖੋ। ਹੁਣ ਪਾਣੀ ਮੱਚ ਗਿਆ ਜੀ, ਹੁਣ ਠੰਡਾ ਕਰ ਲਓ ਥੱਲੇ ਲਾ ਕੇ। ਹੁਣ ਇਹਦੇ ਵਿੱਚ ਆਪਾਂ ਦੇਸੀ ਖੰਡ ਪਾ ਕੇ ਫੇਰ ਗੋਲੀਆਂ ਬਣਾਉਣੀਆਂ ਨੇਗੀਆਂ। ਜਿਹੜੀਆਂ ਗੋਲੀਆਂ ਜਦੋਂ ਬਣ ਗਈਆਂ, ਇਹ ਫਰਿੱਜ ਦੇ ਵਿੱਚ ਰੱਖ ਕੇ ਜਦੋਂ ਇਹ ਸੁੱਕ ਗਈਆਂ, ਫਿਰ ਉਹ ਬਾਅਦ ਆਪਾਂ ਲਿਫਾਫੇ 'ਚ ਪਾ ਕੇ, ਡੱਬੀ 'ਚ ਪਾ ਕੇ ਰੱਖ ਦਿਓ। ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਲਓ, ਇਹ ਖਰਾਬ ਨਹੀਂ ਹੁੰਦੀਆਂ। ਲੈਣੀਆਂ ਨੇਗੀਆਂ, ਜੇ ਬਹੁਤੀ ਜ਼ਿਆਦਾ ਪ੍ਰੋਬਲਮ ਆ ਸਵੇਰੇ ਸ਼ਾਮ ਲੈ ਲਓ, ਨਹੀਂ ਜਦ ਮਰਜ਼ੀ ਇੱਕ ਟਾਈਮ ਲੈ ਲਓ। ਜੇ ਕਿਸੇ ਨੂੰ ਕਦੇ ਕਦੇ ਪ੍ਰੋਬਲਮ ਆਉਂਦੀ ਆ, ਉਹ ਕਦੇ ਕਦੇ ਲੈ ਲਓ। ਇਹਦੇ ਨਾਲ ਜਿਹੜੀ ਮਿਰਚ ਹੈਗੀ।